ਆਈਕਨ ਹੋ, ਤੁਹਾਨੂੰ ਬਹੁਤ ਸਾਰਾ ਯੂਥ ਜਿਹੜਾ ਹੈ ਫੋਲੋ ਕਰਦਾ ਹੈ। ਸੋ ਇੱਕ ਰਿਸਪੌਂਸਿਬਿਲਟੀ ਤੁਸੀਂ ਵੀ ਆਪਣੇ ਮੋਢਿਆਂ ਤੇ ਫੀਲ ਕਰਦੇ ਹੋ?
ਬਿਲਕੁਲ ਕਰਦਾ ਜੀ। ਮੈਨੂੰ ਆਲਵੇਜ਼ ਇਹ ਡਰ ਰਹਿੰਦਾ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਚੱਲ ਜਾਏ ਯੂਥ ਨੂੰ। ਤਾਂ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਮੈਸੇਜ ਕਿਵੇਂ ਕਨਵੇ ਕਰ ਸਕਦੇ ਹਾਂ ਯੂਥ ਨੂੰ। ਜੇ ਤੁਸੀਂ ਗਾਂਧੀ ਟੂ ਦੇਖੀ ਹੋਊਗੀ ਤਾਂ ਉਹਦੇ ਵਿੱਚ ਇੱਕ ਸਪੀਚ ਹੈ, ਉਹ ਮੈਂ ਖੁਦ ਲਿਖੀ ਸੀਗੀ, ਉਹ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਉਹ ਜਦੋਂ ਬੋਲਦਾ ਜਾ ਕੇ ਮਾਈਕ ਖੋ ਕੇ ਉਹਦਾ, ਤਾਂ ਉਹ ਇੰਨੀ ਮੋਟੀਵੇਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਪੋਲਿਟਿਕਸ ਦੇ ਹੱਥੇ ਨਾ ਚੜੋ, ਨੌਜਵਾਨਾਂ ਨੂੰ ਕਿਹਾ ਗਿਆ। ਉਹ ਇੱਕ ਬਹੁਤ ਵੱਡਾ ਮੈਸੇਜ ਸੀਗਾ। ਫਿਰ ਡਾਕੂਆਂ ਦਾ ਮੁੰਡਾ, ਉਹ 'ਚ ਮੈਸੇਜ ਸੀ, ਡੀਐਸਪੀ ਦੇਵ 'ਚ ਮੈਸੇਜ ਸੀ, ਬਲੈਕੀਆ 'ਚ ਮੈਸੇਜ ਸੀ। ਕੋਈ ਫਿਲਮ ਮਤਲਬ ਮੈਂ ਕੋਸ਼ਿਸ਼ ਇਹ ਹੁੰਦੀ ਹੈ, ਕਿਉਂਕਿ ਸਾਡਾ ਐਕਸ਼ਨ ਜੋਨਰ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਐਕਸ਼ਨ ਦੇ ਜ਼ਰੀਏ ਸਾਡੇ ਤਾਂ ਛੋਟੀ ਜਿਹੀ ਗੱਲ ਚੱਕ ਲੈਂਦੇ ਆ ਵੀ ਯਾਰ ਆਹ ਇਹ ਪਿਸਤੌਲ ਕੱਢ ਕੇ ਖੜ੍ਹ ਗਏ, ਤਲਵਾਰਾਂ ਕੱਢ ਕੇ ਖੜ੍ਹ ਗਏ, ਇਹ ਯੂਥ ਨੂੰ ਕਿਹੜੇ ਪਾਸੇ ਲਾ ਰਹੇ ਨੇ, ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਬਹੁਤ ਡਰ ਕੇ ਸਿਨੇਮਾ ਕਰਦੇ ਹਾਂ ਅਸੀਂ। ਅਸੀਂ ਐ ਨਹੀਂ ਬੇਝਿਜਕ ਹੋ ਕੇ ਸਿਨੇਮਾ ਨਹੀਂ ਕਰਦੇ ਵੀ ਬੇਖੌਫ ਹੋ ਕੇ ਕਹਿ ਦਈਏ ਯਾਰ ਆਹ ਚੀਜ਼ ਵੀ ਪਾ ਲਾ, ਇਹਦੇ ਵਿੱਚ ਆਹ ਵੀ ਐਡ ਕਰ ਦੇ, ਜਾਂਦਾ ਜਾਣ ਦੇ, ਸਾਡੀ ਫਿਲਮ ਚੱਲਣੀ ਚਾਹੀਦੀ ਹੈ। ਅਸੀਂ ਉਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਯਾਰ ਕੁਝ ਗਲਤ ਨਾ ਦਿਖਾਈਏ, ਇਹਨੂੰ ਕੱਢ ਦਈਏ ਫਿਲਮ ਦੇ ਵਿੱਚੋਂ, ਨਹੀਂ ਯਾਰ ਇਹਦਾ ਗਲਤ ਮੈਸੇਜ ਆਊਗਾ। ਸੋ ਮੈਂ ਖੁਦ ਖਿਆਲ ਰੱਖਦਾ ਇਹਨਾਂ ਚੀਜ਼ਾਂ ਦਾ ਔਰ ਸਾਡੀ ਟੀਮ ਸਾਰੀ ਰਿਸਪੌਂਸੀਬਲ ਟੀਮ ਹੈ। ਅਸੀਂ ਜੇ ਕੁਝ ਚੀਜ਼ਾਂ ਅਸੀਂ ਐਡ ਕਰਨੀ ਹੁੰਦੀ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਫਿਲਮ ਤਾਂ ਬਹੁਤ ਚਲਾ ਜਾਣਗੀਆਂ ਪਰ ਉਹ ਮੈਸੇਜ ਗਲਤ ਜਾਊਗਾ ਲੋਕਾਂ ਨੂੰ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਐਡਿਟ ਕਰਦੇ ਨੇ ਔਰ ਹਰ ਵਕਤ ਕੋਸ਼ਿਸ਼ ਰਹਿੰਦੀ ਹੈ ਜੀ ਕਿ ਯੂਥ ਫੋਲੋ ਕਰਦਾ ਤੇ ਉਹਨਾਂ ਨੂੰ ਚੰਗਾ ਮੈਸੇਜ ਹੀ ਕਨਵੇ ਕਰੀਏ ਆਲਵੇਜ਼।
ਆਈਕਨ ਹੋ, ਤੁਹਾਨੂੰ ਬਹੁਤ ਸਾਰਾ ਯੂਥ ਜਿਹੜਾ ਹੈ ਫੋਲੋ ਕਰਦਾ ਹੈ। ਸੋ ਇੱਕ ਰਿਸਪੌਂਸਿਬਿਲਟੀ ਤੁਸੀਂ ਵੀ ਆਪਣੇ ਮੋਢਿਆਂ ਤੇ ਫੀਲ ਕਰਦੇ ਹੋ?
ਬਿਲਕੁਲ ਕਰਦਾ ਜੀ। ਮੈਨੂੰ ਆਲਵੇਜ਼ ਇਹ ਡਰ ਰਹਿੰਦਾ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਚੱਲ ਜਾਏ ਯੂਥ ਨੂੰ। ਤਾਂ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਮੈਸੇਜ ਕਿਵੇਂ ਕਨਵੇ ਕਰ ਸਕਦੇ ਹਾਂ ਯੂਥ ਨੂੰ। ਜੇ ਤੁਸੀਂ ਗਾਂਧੀ ਟੂ ਦੇਖੀ ਹੋਊਗੀ ਤਾਂ ਉਹਦੇ ਵਿੱਚ ਇੱਕ ਸਪੀਚ ਹੈ, ਉਹ ਮੈਂ ਖੁਦ ਲਿਖੀ ਸੀਗੀ, ਉਹ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਉਹ ਜਦੋਂ ਬੋਲਦਾ ਜਾ ਕੇ ਮਾਈਕ ਖੋ ਕੇ ਉਹਦਾ, ਤਾਂ ਉਹ ਇੰਨੀ ਮੋਟੀਵੇਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਪੋਲਿਟਿਕਸ ਦੇ ਹੱਥੇ ਨਾ ਚੜੋ, ਨੌਜਵਾਨਾਂ ਨੂੰ ਕਿਹਾ ਗਿਆ। ਉਹ ਇੱਕ ਬਹੁਤ ਵੱਡਾ ਮੈਸੇਜ ਸੀਗਾ। ਫਿਰ ਡਾਕੂਆਂ ਦਾ ਮੁੰਡਾ, ਉਹ 'ਚ ਮੈਸੇਜ ਸੀ, ਡੀਐਸਪੀ ਦੇਵ 'ਚ ਮੈਸੇਜ ਸੀ, ਬਲੈਕੀਆ 'ਚ ਮੈਸੇਜ ਸੀ। ਕੋਈ ਫਿਲਮ ਮਤਲਬ ਮੈਂ ਕੋਸ਼ਿਸ਼ ਇਹ ਹੁੰਦੀ ਹੈ, ਕਿਉਂਕਿ ਸਾਡਾ ਐਕਸ਼ਨ ਜੋਨਰ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਐਕਸ਼ਨ ਦੇ ਜ਼ਰੀਏ ਸਾਡੇ ਤਾਂ ਛੋਟੀ ਜਿਹੀ ਗੱਲ ਚੱਕ ਲੈਂਦੇ ਆ ਵੀ ਯਾਰ ਆਹ ਇਹ ਪਿਸਤੌਲ ਕੱਢ ਕੇ ਖੜ੍ਹ ਗਏ, ਤਲਵਾਰਾਂ ਕੱਢ ਕੇ ਖੜ੍ਹ ਗਏ, ਇਹ ਯੂਥ ਨੂੰ ਕਿਹੜੇ ਪਾਸੇ ਲਾ ਰਹੇ ਨੇ, ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਬਹੁਤ ਡਰ ਕੇ ਸਿਨੇਮਾ ਕਰਦੇ ਹਾਂ ਅਸੀਂ। ਅਸੀਂ ਐ ਨਹੀਂ ਬੇਝਿਜਕ ਹੋ ਕੇ ਸਿਨੇਮਾ ਨਹੀਂ ਕਰਦੇ ਵੀ ਬੇਖੌਫ ਹੋ ਕੇ ਕਹਿ ਦਈਏ ਯਾਰ ਆਹ ਚੀਜ਼ ਵੀ ਪਾ ਲਾ, ਇਹਦੇ ਵਿੱਚ ਆਹ ਵੀ ਐਡ ਕਰ ਦੇ, ਜਾਂਦਾ ਜਾਣ ਦੇ, ਸਾਡੀ ਫਿਲਮ ਚੱਲਣੀ ਚਾਹੀਦੀ ਹੈ। ਅਸੀਂ ਉਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਯਾਰ ਕੁਝ ਗਲਤ ਨਾ ਦਿਖਾਈਏ, ਇਹਨੂੰ ਕੱਢ ਦਈਏ ਫਿਲਮ ਦੇ ਵਿੱਚੋਂ, ਨਹੀਂ ਯਾਰ ਇਹਦਾ ਗਲਤ ਮੈਸੇਜ ਆਊਗਾ। ਸੋ ਮੈਂ ਖੁਦ ਖਿਆਲ ਰੱਖਦਾ ਇਹਨਾਂ ਚੀਜ਼ਾਂ ਦਾ ਔਰ ਸਾਡੀ ਟੀਮ ਸਾਰੀ ਰਿਸਪੌਂਸੀਬਲ ਟੀਮ ਹੈ। ਅਸੀਂ ਜੇ ਕੁਝ ਚੀਜ਼ਾਂ ਅਸੀਂ ਐਡ ਕਰਨੀ ਹੁੰਦੀ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਫਿਲਮ ਤਾਂ ਬਹੁਤ ਚਲਾ ਜਾਣਗੀਆਂ ਪਰ ਉਹ ਮੈਸੇਜ ਗਲਤ ਜਾਊਗਾ ਲੋਕਾਂ ਨੂੰ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਐਡਿਟ ਕਰਦੇ ਨੇ ਔਰ ਹਰ ਵਕਤ ਕੋਸ਼ਿਸ਼ ਰਹਿੰਦੀ ਹੈ ਜੀ ਕਿ ਯੂਥ
ਆਈਕਨ ਹੋ, ਤੁਹਾਨੂੰ ਬਹੁਤ ਸਾਰਾ ਯੂਥ ਜਿਹੜਾ ਹੈ ਫੋਲੋ ਕਰਦਾ ਹੈ। ਸੋ ਇੱਕ ਰਿਸਪੌਂਸਿਬਿਲਟੀ ਤੁਸੀਂ ਵੀ ਆਪਣੇ ਮੋਢਿਆਂ ਤੇ ਫੀਲ ਕਰਦੇ ਹੋ?
ਬਿਲਕੁਲ ਕਰਦਾ ਜੀ, ਮੈਨੂੰ ਆਲਵੇਜ਼ ਇਹ ਡਰ ਰਹਿੰਦਾ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਚੱਲ ਜਾਏ ਯੂਥ ਨੂੰ। ਤਾਂ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਮੈਸੇਜ ਕਿਵੇਂ ਕਨਵੇ ਕਰ ਸਕਦੇ ਹਾਂ ਯੂਥ ਨੂੰ। ਜੇ ਤੁਸੀਂ ਗਾਂਧੀ ਟੂ ਦੇਖੀ ਹੋਊਗੀ ਤਾਂ ਉਹਦੇ ਵਿੱਚ ਇੱਕ ਸਪੀਚ ਹੈ, ਉਹ ਮੈਂ ਖੁਦ ਲਿਖੀ ਸੀਗੀ, ਉਹ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਉਹ ਜਦੋਂ ਬੋਲਦਾ ਜਾ ਕੇ ਮਾਈਕ ਖੋਹ ਕੇ ਉਹਦਾ, ਤਾਂ ਉਹ ਇੰਨੀ ਮੋਟੀਵੇਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਪੋਲਿਟਿਕਸ ਦੇ ਹੱਥੇ ਨਾ ਚੜੋ, ਨੌਜਵਾਨਾਂ ਨੂੰ ਕਿਹਾ ਗਿਆ। ਇੱਕ ਬਹੁਤ ਵੱਡਾ ਮੈਸੇਜ ਸੀਗਾ। ਫਿਰ ਡਾਕੂਆਂ ਦਾ ਮੁੰਡਾ, ਉਹ 'ਚ ਮੈਸੇਜ ਸੀ, ਡੀਐਸਪੀ ਦੇਵ 'ਚ ਮੈਸੇਜ ਸੀ, ਬਲੈਕੀਆ 'ਚ ਮੈਸੇਜ ਸੀ। ਕੋਈ ਫਿਲਮ ਮਤਲਬ ਮੈਂ ਕੋਸ਼ਿਸ਼ ਇਹ ਹੁੰਦੀ ਹੈ ਕਿਉਂਕਿ ਸਾਡਾ ਐਕਸ਼ਨ ਜੋਨਰ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਐਕਸ਼ਨ ਦੇ ਜ਼ਰੀਏ ਸਾਡੇ ਤਾਂ ਛੋਟੀ ਜਿਹੀ ਗੱਲ ਚੱਕ ਲੈਂਦੇ ਆ ਵੀ ਯਾਰ ਆਹ ਇਹ ਪਿਸਤੌਲ ਕੱਢ ਕੇ ਖੜ੍ਹ ਗਏ, ਤਲਵਾਰਾਂ ਕੱਢ ਕੇ ਖੜ੍ਹ ਗਏ, ਇਹ ਯੂਥ ਨੂੰ ਕਿਹੜੇ ਪਾਸੇ ਲਾ ਰਹੇ ਨੇ, ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਬਹੁਤ ਡਰ ਕੇ ਸਿਨੇਮਾ ਕਰਦੇ ਹਾਂ ਅਸੀਂ। ਅਸੀਂ ਐ ਨਹੀਂ ਬੇਝਿਜਕ ਹੋ ਕੇ ਸਿਨੇਮਾ ਨਹੀਂ ਕਰਦੇ ਵੀ ਬੇਖੌਫ ਹੋ ਕੇ ਕਹਿ ਦਈਏ ਯਾਰ ਆਹ ਚੀਜ਼ ਵੀ ਪਾ ਲਾ, ਇਹਦੇ ਵਿੱਚ ਆਹ ਵੀ ਐਡ ਕਰ ਦੇ, ਜਾਂਦਾ ਜਾਣ ਦੇ, ਸਾਡੀ ਫਿਲਮ ਚੱਲਣੀ ਚਾਹੀਦੀ ਹੈ। ਅਸੀਂ ਉਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਯਾਰ ਕੁਝ ਗਲਤ ਨਾ ਦਿਖਾਈਏ, ਇਹਨੂੰ ਕੱਢ ਦਈਏ ਫਿਲਮ ਦੇ ਵਿੱਚੋਂ, ਨਹੀਂ ਯਾਰ ਇਹਦਾ ਗਲਤ ਮੈਸੇਜ ਆਊਗਾ। ਸੋ ਮੈਂ ਖੁਦ ਖਿਆਲ ਰੱਖਦਾ ਇਹਨਾਂ ਚੀਜ਼ਾਂ ਦਾ ਔਰ ਸਾਡੀ ਟੀਮ ਸਾਰੀ ਰਿਸਪੌਂਸੀਬਲ ਟੀਮ ਹੈ। ਅਸੀਂ ਜੇ ਕੁਝ ਚੀਜ਼ਾਂ ਅਸੀਂ ਐਡ ਕਰਨੀ ਹੁੰਦੀ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਫਿਲਮ ਤਾਂ ਬਹੁਤ ਚਲਾ ਜਾਣਗੀਆਂ ਪਰ ਉਹ ਮੈਸੇਜ ਗਲਤ ਜਾਊਗਾ ਲੋਕਾਂ ਨੂੰ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਐਡਿਟ ਕਰਦੇ ਨੇ ਔਰ ਹਰ ਵਕਤ ਕੋਸ਼ਿਸ਼ ਰਹਿੰਦੀ ਹੈ ਜੀ ਕਿ ਯੂਥ ਫੋਲੋ ਕਰਦਾ ਤੇ ਉਹਨਾਂ ਨੂੰ ਚੰਗਾ ਮੈਸੇਜ ਹੀ ਕਨਵੇ ਕਰੀਏ ਆਲਵੇਜ਼।
ਆਈਕਨ ਹੋ, ਤੁਹਾਨੂੰ ਬਹੁਤ ਸਾਰਾ ਯੂਥ ਜਿਹੜਾ ਹੈ ਫੋਲੋ ਕਰਦਾ ਹੈ। ਸੋ ਇੱਕ ਰਿਸਪੌਂਸਿਬਿਲਟੀ ਤੁਸੀਂ ਵੀ ਆਪਣੇ ਮੋਢਿਆਂ ਤੇ ਫੀਲ ਕਰਦੇ ਹੋ?
ਬਿਲਕੁਲ ਕਰਦਾ ਜੀ, ਮੈਨੂੰ ਆਲਵੇਜ਼ ਇਹ ਡਰ ਰਹਿੰਦਾ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਚੱਲ ਜਾਏ ਯੂਥ ਨੂੰ। ਤਾਂ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਮੈਸੇਜ ਕਿਵੇਂ ਕਨਵੇ ਕਰ ਸਕਦੇ ਹਾਂ ਯੂਥ ਨੂੰ। ਜੇ ਤੁਸੀਂ ਗਾਂਧੀ ਟੂ ਦੇਖੀ ਹੋਊਗੀ ਤਾਂ ਉਹਦੇ ਵਿੱਚ ਇੱਕ ਸਪੀਚ ਹੈ, ਉਹ ਮੈਂ ਖੁਦ ਲਿਖੀ ਸੀਗੀ, ਉਹ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਉਹ ਜਦੋਂ ਬੋਲਦਾ ਜਾ ਕੇ ਮਾਈਕ ਖੋਹ ਕੇ ਉਹਦਾ, ਤਾਂ ਉਹ ਇੰਨੀ ਮੋਟੀਵੇਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਪੋਲਿਟਿਕਸ ਦੇ ਹੱਥੇ ਨਾ ਚੜੋ, ਨੌਜਵਾਨਾਂ ਨੂੰ ਕਿਹਾ ਗਿਆ। ਇੱਕ ਬਹੁਤ ਵੱਡਾ ਮੈਸੇਜ ਸੀਗਾ। ਫਿਰ ਡਾਕੂਆਂ ਦਾ ਮੁੰਡਾ, ਉਹ 'ਚ ਮੈਸੇਜ ਸੀ, ਡੀਐਸਪੀ ਦੇਵ 'ਚ ਮੈਸੇਜ ਸੀ, ਬਲੈਕੀਆ 'ਚ ਮੈਸੇਜ ਸੀ। ਕੋਈ ਫਿਲਮ ਮਤਲਬ ਮੈਂ ਕੋਸ਼ਿਸ਼ ਇਹ ਹੁੰਦੀ ਹੈ ਕਿਉਂਕਿ ਸਾਡਾ ਐਕਸ਼ਨ ਜੋਨਰ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਐਕਸ਼ਨ ਦੇ ਜ਼ਰੀਏ ਸਾਡੇ ਤਾਂ ਛੋਟੀ ਜਿਹੀ ਗੱਲ ਚੱਕ ਲੈਂਦੇ ਆ ਵੀ ਯਾਰ ਆਹ ਇਹ ਪਿਸਤੌਲ ਕੱਢ ਕੇ ਖੜ੍ਹ ਗਏ, ਤਲਵਾਰਾਂ ਕੱਢ ਕੇ ਖੜ੍ਹ ਗਏ, ਇਹ ਯੂਥ ਨੂੰ ਕਿਹੜੇ ਪਾਸੇ ਲਾ ਰਹੇ ਨੇ, ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਬਹੁਤ ਡਰ ਕੇ ਸਿਨੇਮਾ ਕਰਦੇ ਹਾਂ ਅਸੀਂ। ਅਸੀਂ ਐ ਨਹੀਂ ਬੇਝਿਜਕ ਹੋ ਕੇ ਸਿਨੇਮਾ ਨਹੀਂ ਕਰਦੇ ਵੀ ਬੇਖੌਫ ਹੋ ਕੇ ਕਹਿ ਦਈਏ ਯਾਰ ਆਹ ਚੀਜ਼ ਵੀ ਪਾ ਲਾ, ਇਹਦੇ ਵਿੱਚ ਆਹ ਵੀ ਐਡ ਕਰ ਦੇ, ਜਾਂਦਾ ਜਾਣ ਦੇ, ਸਾਡੀ ਫਿਲਮ ਚੱਲਣੀ ਚਾਹੀਦੀ ਹੈ। ਅਸੀਂ ਉਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਯਾਰ ਕੁਝ ਗਲਤ ਨਾ ਦਿਖਾਈਏ, ਇਹਨੂੰ ਕੱਢ ਦਈਏ ਫਿਲਮ ਦੇ ਵਿੱਚੋਂ, ਨਹੀਂ ਯਾਰ ਇਹਦਾ ਗਲਤ ਮੈਸੇਜ ਆਊਗਾ। ਸੋ ਮੈਂ ਖੁਦ ਖਿਆਲ ਰੱਖਦਾ ਇਹਨਾਂ ਚੀਜ਼ਾਂ ਦਾ ਔਰ ਸਾਡੀ ਟੀਮ ਸਾਰੀ ਰਿਸਪੌਂਸੀਬਲ ਟੀਮ ਹੈ। ਅਸੀਂ ਜੇ ਕੁਝ ਚੀਜ਼ਾਂ ਅਸੀਂ ਐਡ ਕਰਨੀ ਹੁੰਦੀ ਤਾਂ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਫਿਲਮ ਤਾਂ ਬਹੁਤ ਚਲਾ ਜਾਣਗੀਆਂ ਪਰ ਉਹ ਮੈਸੇਜ ਗਲਤ ਜਾਊਗਾ ਲੋਕਾਂ ਨੂੰ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਐਡਿਟ ਕਰਦੇ ਨੇ ਔਰ ਹਰ ਵਕਤ ਕੋਸ਼ਿਸ਼ ਰਹਿੰਦੀ ਹੈ ਜੀ ਕਿ ਯੂਥ ਫੋਲੋ ਕਰਦਾ ਤੇ ਉਹਨਾਂ ਨੂੰ ਚੰਗਾ ਮੈਸੇਜ ਹੀ ਕਨਵੇ ਕਰੀਏ ਆਲਵੇਜ਼।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।